ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਕਾਂਗਰਸ ਦੇ ਨਵੇਂ ਬਣੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਉੱਭਰੀ ਹੈ ਤੇ 2027 ਦੇ ਵਿੱਚ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਦੇ ਸੰਕੇਤ ਮਿਲ ਚੁੱਕੇ ਨੇ। ਤਾਂ ਉਹਦੇ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਵੱਲੋਂ ਦਿੱਤੇ ਬਿਆਨ ਤੇ ਰਾਜਾ ਵੜਿੰਗ ਨੇ ਕਿਹਾ ਹੈ ਕਿ ਬਿੱਟੂ ਬਹੁਤ ਕੁਝ ਬੋਲ ਜਾਂਦੇ ਨੇ। ਉਹਨਾਂ ਕਿਹਾ ਕਿ ਬੰਦੀ ਸਿੰਘਾਂ ਦੇ ਮਾਮਲੇ ਉੱਤੇ ਬੀਜੇਪੀ ਨੂੰ ਸਵਾਲ ਕਰਨ ਵਾਲੇ ਰਵਨੀਤ ਸਿੰਘ ਬਿੱਟੂ ਖੁਦ ਭਾਜਪਾ ਦੇ ਵਿੱਚ ਚਲੇ ਗਏ ਨੇ। ਤਾਂ ਉੱਥੇ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਰਾਜਾ ਵੜਿੰਗ ਨੇ ਕਿਹਾ ਕਿ ਹਰਿਆਣਾ ਵਿੱਚ ਜੋ ਚੁਣਾਵ ਹੋਣੇ ਨੇ, ਉਸ ਸਮੇਂ ਪੰਜਾਬ 'ਚ ਜਿਮਨੀ ਚੋਣਾਂ ਦਾ ਐਲਾਨ ਹੋਣਾ ਚਾਹੀਦਾ ਹੈ, ਕਿਉਂਕਿ ਸਟੇਟ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਚੋਣ ਜਾਬਤਾ ਲੱਗ ਜਾਂਦਾ ਹੈ ਤੇ ਕਾਫੀ ਕੰਮ ਰੁਕ ਜਾਂਦੇ ਨੇ, ਪਰੰਤੂ ਫਿਰ ਵੀ ਕਾਂਗਰਸ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਤਿਆਰ ਹੈ।
भाई, मैं समझता हूं कि बहुत अच्छे नतीजे आए और जिस प्रकार से हमारी अपेक्षा थी कि सबसे बड़ी पार्टी के रूप में और सबसे ज़्यादा सीट कांग्रेस पार्टी पंजाब में जीतेगी, वैसा ही हुआ। लोगों ने विश्वास जताया है कांग्रेस पार्टी में और नए संकेत दिए हैं 2027 के लिए कि लोग ये महसूस करते हैं कि कांग्रेस पार्टी ही ऐसा पार्टी है जो पंजाब का नेतृत्व कर सकती है और ये भविष्य में के संकेत दिए हैं। अब हमें जोरदार तरीके से लगना होगा और ओवर कॉन्फिडेंस में ना होकर जमीन स्तर पर जाकर नए लोगों को जिम्मेदारी देनी होगी, जहां जहां हमें लगता है कि जिम्मेदारी देने की ज़रूरत है। और अभी से हमें सब कुछ तय करना होगा अगले 6 महीनों में कि कौन कहां से चुनाव लड़ेगा और अगली रणनीति क्या होगी। ਦੇਖੋ ਭਾਈ, ਬਿੱਟੂ ਜੀ ਕੀ ਕਹਿੰਦੇ ਆ, ਬਿੱਟੂ ਜੀ, ਇਹ ਬਿੱਟੂ ਜੀ ਨੂੰ ਪੁੱਛੋ, ਲੇਕਿਨ ਬਿੱਟੂ ਜੀ ਬਹੁਤ ਕੁਝ ਕਹਿ ਜਾਂਦੇ ਨੇ। ਪਹਿਲਾਂ ਉਹ ਕਹਿੰਦੇ ਸੀ ਕਿ ਮੈਂ ਬੀਜੇਪੀ ਇਸ ਕਰਕੇ ਜੁਆਇਨ ਕਰ ਰਿਹਾ ਕਿਉਂਕਿ ਰਾਹੁਲ ਗਾਂਧੀ ਜੀ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਬੰਦੀ ਸਿੱਖਾਂ, ਮੈਂ ਵੀ ਆਪਣੇ ਪਿਤਾ ਦੇ ਕਾਤਲਾਂ ਨੂੰ ਅਸੀਂ ਛੱਡਤਾ ਤੇ ਤੁਸੀਂ ਵੀ ਬੰਦੀ ਸਿੱਖਾਂ ਨੂੰ ਰਿਹਾ ਕਰ ਦਿਓ। ਇਹ ਗੱਲ ਬਿੱਟੂ ਨੇ ਕਹੀ ਕਿ ਮੈਨੂੰ ਰਾਹੁਲ ਗਾਂਧੀ ਨੇ ਇਹ ਗੱਲ ਕਹੀ, ਜਿਹੜੀ ਕਿ ਮੇਰੇ ਸਿਧਾਂਤਾਂ ਦੇ ਖਿਲਾਫ ਹੈ। ਅੱਜ ਉਹ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਕੋਈ ਇਤਰਾਜ਼ ਨਹੀਂ ਬੰਦੀ ਸਿੱਖਾਂ ਦੀ ਰਿਹਾਈ ਤੇ। ਤੇ ਹੁਣ ਬਿੱਟੂ ਜੀ ਦਾ ਤਾਂ ਕੋਈ ਪਤਾ ਨਹੀਂ ਨਾ ਬਿੱਟੂ ਜੀ ਕਦ ਕੀ ਕਹਿੰਦੇ ਨੇ, ਲੇਕਿਨ ਹਾਂ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ, ਕਨਸਟੀਟਿਊਸ਼ਨ ਆਫ ਇੰਡੀਆ ਦੇ ਮੁਤਾਬਕ, ਜਿਹੜਾ ਵਿਅਕਤੀ ਇਸ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦਾ ਹੈ, ਲੋਕਤੰਤਰ 'ਚ ਵਿਸ਼ਵਾਸ ਰੱਖਦਾ ਹੈ, ਉਹਨੂੰ ਕਿਸੇ ਵੀ ਕਿਸਮ ਦਾ ਕੋਈ ਇਤਰਾਜ਼, ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੋ ਕਾਨੂੰਨ ਦੇ ਤਹਿਤ ਜੋ ਗੱਲ ਹੈ ਉਹਨੂੰ ਮੰਨ ਲੈਣਾ ਚਾਹੀਦਾ ਹੈ। ਜੇ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ ਤਾਂ ਉਹਨਾਂ ਦੀ ਰਿਹਾਈ ਹੋ ਜਾਏ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਬਟ ਬਿੱਟੂ ਜੀ ਦੀਆਂ ਗੱਲਾਂ ਤੇ ਮੈਨੂੰ ਹਜੇ ਵੀ ਕੋਈ ਸ਼ੱਕ ਲੱਗਦਾ ਹੈ।
ਜਲੰਧਰ ਲੋਕ ਸਭਾ ਚੁਣਾਵ।
देखो, वैसे तो अच्छा होता कि इलेक्शन कमीशन इन चीजों पर ध्यान रखता कि चुनाव अब हरियाणा के साथ होते, जब हरियाणा के 6 महीनों तक चुनाव हैं, इस प्रकार से बीच में अपनी मर्जी से चुनाव अनाउंस कर देना, क्योंकि इसमें मेरे को लगता है कि स्टेट का बहुत बड़ा नुकसान होता है, क्योंकि अब फिर कोड लग जाएगा, फिर एक महीने के लिए वो होगा। तो ऐसा नहीं होता तो अच्छा होता, लेकिन हम जलंधर चुनाव के लिए पूरे पूरा तैयार हैं। 101% वहां पर हमारी तैयारी है और हम चुनाव जीत के जलंधर की वेस्ट में मेरे को लगता दम लेंगे।
ਸਿਕੰਦਰ ਸਿੰਘ ਮਲੂਕਾ ਨਹੀਂ ਪਹੁੰਚਦੇ।
ਸੋ ਸਿਕੰਦਰ ਸਿੰਘ ਮਲੂਕਾ ਨੇ ਤਾਂ ਹੁਣ ਕੀ ਪਹੁੰਚਣਾ, ਉਹਨਾਂ ਨੇ ਤਾਂ ਵਿਚਾਰਿਆਂ ਨੇ ਉਹਨਾਂ ਦੀ ਜਿਹੜੀ ਮੇਰੇ ਖਿਆਲ ਨੂੰਹ ਰਾਣੀ ਸੀ, ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਹੈ। ਹੁਣ ਉਹਨਾਂ ਦਾ ਪਹੁੰਚਣਾ ਤਾਂ ਮੇਰੇ ਖਿਆਲ ਮੁਮਕਿਨ ਹੀ ਨਹੀਂ ਹੈ। ਲੇਕਿਨ ਬਾਕੀ ਇੰਟਰਨਲ ਮਾਮਲਾ ਉਹਨਾਂ ਤੇ ਰਾਜਾ ਵੜਿੰਗ, ਮੈਂ ਸਮਝਦਾ ਕਿਸੇ ਤਰ੍ਹਾਂ ਦੀ ਟਿੱਪਣੀ ਕਰਾਂਗਾ ਤਾਂ ਉਹ ਜਾਇਜ਼ ਨਹੀਂ ਬਣਦੀ ਹੈ, ਪਰ ਲੋਕਾਂ ਦੀਆਂ ਭਾਵਨਾਵਾਂ ਹੈ ਜਿਹੜੀਆਂ ਉਹਨਾਂ ਨੇ ਪ੍ਰਗਟ ਕੀਤੀਆਂ ਨੇ, ਇਹ ਸਾਰਾ ਪੰਜਾਬ ਕਹਿ ਰਿਹਾ ਇਹ ਗੱਲ ਨੂੰ, ਲੇਕਿਨ ਕੋਈ ਸਮਝੇ ਤਾਂ ਤਾਂ ਹੀ ਗੱਲ ਬਣੇਗੀ। ਜੇ ਬਾਕੀ ਉਹਨਾਂ ਦੀ ਆਪਣੀ ਪਾਰਟੀ ਹੈ, ਮੈਂ ਉਹਦੇ ਤੇ ਕੀ
ਫਤਿਹ ਜੰਗ ਬਾਜਵਾ ਨੇ ਕਿਹਾ ਕਿ ਜਿਹੜਾ ਪੰਜਾਬ ਵਿੱਚ ਜੇਕਰ ਕਿਸਾਨਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਪੰਜਾਬ ਜਿਹੜੀ ਕੰਪੇਨ ਕਰ ਰਹੇ ਹਾਂ ਉਹ ਬੇਫਾਲਤੂ ਹੈਗੀ ਹੈ। ਤੁਸੀਂ ਕਿੱਦਾਂ ਦੇਖਦੇ ਹੋ? ਕਹਿੰਦੇ ਸੈਂਟਰ ਨਾਲ ਗੱਲ ਹੋਈ, ਜਲਦੀ ਮੀਟਿੰਗ ਹੋਏਗੀ।
ਸੋ ਇਹ ਗੱਲ ਤਾਂ ਪਹਿਲਾਂ ਦੱਸਣੀ ਚਾਹੀਦੀ ਹੈ ਬਾਜਵਾ ਸਾਹਿਬ ਨੂੰ, ਲੇਟ ਹੋ ਗਏ ਮੇਰਾ ਖਿਆਲ। ਕਿਸਾਨਾਂ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ, ਕਿਸਾਨ ਤਾਂ ਅੱਜ ਵੀ ਧਰਨੇ ਤੇ ਬੈਠਾ ਹੈ, ਕਿਸਾਨ ਅੱਜ ਵੀ ਧਰਨੇ ਤੇ ਬੈਠੇ ਹੈ। ਮੈਂ ਜਲਦੀ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗਾ, ਜਥੇਬੰਦੀਆਂ ਦੇ ਨਾਲ, ਔਰ ਜਥੇਬੰਦੀਆਂ ਨੂੰ ਪੁੱਛ ਕੇ ਅਗਲੀ ਜਿਹੜੀ ਰਣਨੀਤੀ ਵੀ ਹੋਗੀ, ਔਰ ਲੋਕ ਸਭਾ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਦੇ ਇਸ਼ੂਸ ਤੇ, ਮੁੱਦਿਆਂ ਤੇ ਅਸੀਂ ਗੱਲ ਕਰਾਂਗੇ। ਸਭ ਤੋਂ ਵੱਡਾ ਮੁੱਦਾ ਹੈ ਔਰ ਇਹਨੂੰ ਸਭ ਤੋਂ ਪਹਿਲਾਂ ਐਡਰੈਸ ਕਰਨਾ ਚਾਹੀਦਾ, ਨਾ ਕਿ ਉਲਟਾ ਇਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਜਿਹੜੇ ਚੁਣਾਵ ਲੜ ਰਹੇ ਸੀ ਉਹ ਦਬਕੇ ਮਾਰਦੇ ਨਜ਼ਰ ਆਏ ਕਿਸਾਨਾਂ ਨੂੰ ਕਿ ਮੈਂ ਦੇਖ ਲਾਂਗਾ, ਮੈਂ ਕਰ ਲਾਂਗਾ, ਮੈਂ ਡਰਾ ਲਾਂਗਾ, ਐਦਾਂ ਦੀਆਂ ਗੱਲਾਂ ਕਰਦੇ ਸੀ ਵੀ ਜਿਵੇਂ ਜਿਵੇਂ ਕੋਈ ਭੀਖ ਦੇ ਰਿਹਾ ਪੰਜਾਬ ਨੂੰ। ਪੰਜਾਬ ਦਾ ਹੱਕ ਹੈ, ਚਾਹੇ ਉਹ ਕੇਂਦਰ ਸਰਕਾਰ ਤੋਂ ਜਿਹੜੀਆਂ ਸਕੀਮਸ ਆਉਂਦੀਆਂ, ਉਹ ਕਿਤੋਂ ਅਲਟੀਮੇਟਲੀ ਦਿੱਲੀ ਨਹੀਂ ਬਣਾ ਕੇ ਲਿਆਉਂਦਾ, ਉਹ ਸਾਰਾ ਦਾ ਸਾਰਾ ਜਿਹੜਾ ਫੈਡਰਲ ਢਾਂਚਾ ਉਹ ਸਟੇਟਾਂ ਤੋਂ ਚੱਲਦਾ ਹੈ। ਸੋ ਮੇਰੇ ਹਿਸਾਬ ਨਾਲ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਉਲਟਾ ਉਹਨਾਂ ਨਾਲ ਬੈਠ ਕੇ ਸਹਿਮਤੀ ਜਤਾ ਕੇ ਉਹਨਾਂ ਦੇ ਮਸਲੇ ਨੂੰ ਹੱਲ ਕਰਨਾ ਚਾਹੀਦਾ।